ਕੌਣ ਹੈ Jeeti Kooner?
ਉਹ ਮਿੱਤਰਾਂ ਦੀ ਰੇਂਜ ਨਾ ਕੋਈ ਫੜੇ ਅੰਟੀਨਾ ਬਿੱਲੋ, ਕੀ Jeeti Kooner ਦੇ ਮੂਹਰੇ ਜੌਨ ਸੀਨਾ ਬਿੱਲੋ।
ਕਿਵੇਂ ਇੱਕ ਸ਼ਰਾਰਤੀ ਮੁੰਡਾ ਬਣਿਆ ਕਬੱਡੀ ਦਾ ਸਭ ਤੋਂ ਮਹਿੰਗਾ ਜਾਫੀ?
Jeeti Kooner ਮਹਿੰਗੇ ਜਾਫੀਆਂ ਦੇ ਵਿੱਚ ਨਾਂ ਹੈ ਕਹਿੰਦੇ ਜੀਤੀ ਦਾ।
ਮੈਂ ਜਿੱਦਾਂ ਮੈਂ ਕਿਹਾ, ਮੈਂ ਬਹੁਤ ਹੈਲਥੀ ਸੀ ਛੋਟਾ ਹੁੰਦਾ, ਤੇ ਆਹ ਤਾਂ ਕੁਦਰਤੀ ਮੈਂ ਖੇਡਣ ਲੱਗ ਪਈ ਐਕਸੀਡੈਂਟਲੀ।
ਅਤੇ Jeeti Kooner ਨਾਲ ਅਜਿਹਾ ਕੀ ਹੋਇਆ ਕਿ ਕਬੱਡੀ ਤੋਂ ਉਸਨੇ ਹਮੇਸ਼ਾ ਲਈ ਮੁੱਖ ਮੋੜ ਲਿਆ?
ਉਹ ਹਰੇਕ ਟੂਰਨਾਮੈਂਟ ਜਾਂਦਾ ਹੁੰਦਾ ਸੀ ਦੇਖਣੇ ਦਾ, ਤੇ ਉਸ ਤੋਂ ਬਾਅਦ ਮੇਰਾ ਮੂਡ ਜਿਹਾ ਨਹੀਂ ਬਣਿਆ ਭਾਈ।
ਨੰਗਲ ਅੰਬੀਆਂ, ਗੁਰਜੀਤ ਤੂਤ, ਮੰਗਾ ਮਿੱਠਾਪੁਰੀਆ, ਜਦ ਵੀ ਕਬੱਡੀ ਦੇ ਇਹਨਾਂ ਥੰਬਾਂ ਦੀ ਗੱਲ ਕੀਤੀ ਜਾਂਦੀ ਤਾਂ ਨਾਲ-ਨਾਲ ਇੱਕ ਅਜਿਹਾ ਨਾਮ ਵੀ ਸਾਹਮਣੇ ਆਉਂਦਾ ਜੋ ਅੱਜ ਦੀ ਜਨਰੇਸ਼ਨ ਵਿੱਚ ਭਾਵੇਂ ਬਾਕੀ ਪਲੇਅਰਾਂ ਵਾਂਗ ਫੇਮਸ ਨਾ ਹੋਵੇ, ਪਰ ਅੱਜ ਜਿਹੜੇ ਪਲੇਅਰ ਫੇਮਸ ਹਨ ਉਹ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਨੇ।
ਕਹਿੰਦੇ ਕਹਾਉਂਦੇ ਬੰਦੇ ਉਦੋਂ ਇਹਨੇ ਦੋ ਹਜ਼ਾਰ ਤਿੰਨ ਦੋ ਚ ਮੁੱਦੇ ਕੀਤੇ ਆ ਗਿੱਟਿਆਂ ਤੋਂ ਫੜ ਫੜ ਕੇ।
Jeeti Kooner ਉਰਫ ਬਲਜੀਤ ਸਿੰਘ ਦਾ ਜਨਮ ਉਨੱਤੀ ਜੂਨ ਉੱਨੀ ਸੌ ਅੱਸੀ ਨੂੰ ਇੰਗਲੈਂਡ ਦੇ ਵੁਲਵਰਹੈਂਪਟਨ ਸ਼ਹਿਰ ਰਹਿ ਰਹੇ ਇੱਕ ਪੰਜਾਬੀ ਪਰਿਵਾਰ ਵਿੱਚ ਹੋਇਆ। Jeeti Kooner ਦਾ ਪਰਿਵਾਰ ਪੰਜਾਬ ਦੇ ਪਿੰਡ ਰੁੜਕਾ ਤੋਂ ਸੀ, ਜਿੱਥੇ ਉਸ ਦੇ ਪਿਤਾ ਹਰਭਜਨ ਸਿੰਘ ਕੂਨਰ ਅਤੇ ਤਾਇਆ ਗਿੰਦੋ ਭਲਵਾਨ ਆਪਣੀ ਭਲਵਾਨੀ ਕਰਕੇ ਇਲਾਕੇ ਵਿੱਚ ਬਹੁਤ ਮਸ਼ਹੂਰ ਸਨ। ਇੰਗਲੈਂਡ ਵਿੱਚ ਆ ਵੀ Jeeti Kooner ਦੇ ਪਿਤਾ ਨੇ ਆਪਣਾ ਭਲਵਾਨੀ ਵਾਲਾ ਸਫ਼ਰ ਜਾਰੀ ਰੱਖਿਆ।
ਪਹਿਲਾਂ ਤਾਇਆ ਇੰਡੀਆ ਵਿੱਚ ਘੁਲਦਾ ਹੁੰਦਾ ਸੀ, ਉਸ ਤੋਂ ਬਾਅਦ ਮੇਰਾ ਡੈਡੀ ਘੁਲਦਾ ਹੁੰਦਾ ਸੀ।
ਜੀ।
ਫਿਰ ਜਦੋਂ ਇੱਥੇ ਵੀ ਆ ਗਏ, ਇੱਥੇ ਵੀ ਜਿੱਦਾਂ ਕੰਮ ਵੀ ਕਰਨਾ ਪਿਆ, ਭਲਵਾਨੀ ਵੀ ਕੀਤੀ।
Jeeti Kooner ਦਾ ਸਾਰਾ ਬਚਪਨ ਇੰਗਲੈਂਡ ਵਿੱਚ ਹੀ ਗੁਜ਼ਰਿਆ ਅਤੇ ਜਦ ਜੀਤੀ ਦੇ ਪਿਤਾ ਉਸਦੇ ਵੱਡੇ ਭਰਾ ਨੂੰ ਰੈਸਲਿੰਗ ਦੀ ਟ੍ਰੇਨਿੰਗ ਦਿੰਦੇ ਤਾਂ ਉਹ ਵੀ ਅਕਸਰ ਉਹਨਾਂ ਨਾਲ ਸਟੇਡੀਅਮ ਚਲਿਆ ਜਾਂਦਾ, ਜਿਸ ਵਕਤ ਉਸਦੀ ਉਮਰ ਸਿਰਫ ਦਸ ਸਾਲ ਸੀ। Jeeti Kooner ਦਾ ਸੁਭਾਅ ਬਚਪਨ ਤੋਂ ਹੀ ਇਲਤੀ ਸੀ, ਜਿਸ ਕਰਕੇ ਉਸਦਾ ਆਪਣੀ ਪੜ੍ਹਾਈ ਵੱਲ ਧਿਆਨ ਘੱਟ ਹੀ ਹੁੰਦਾ।
ਤਾਂ ਮੈਂ ਐਲਤੀ ਜਿਹਾ ਹੁੰਦਾ ਸੀ, ਤੁਹਾਨੂੰ ਮੈਂ ਦੱਸਿਆ ਇੱਦਾਂ ਵੀ ਹਾਈ ਸਕੂਲ ਛੱਡਣ ਤੋਂ ਬਾਅਦ ਮੈਂ ਕਾਲਜ ਐਲਤਾ ਉਲਤਾ ਵਗੈਰਾ ਮੈਂ ਪੜ੍ਹਿਆ ਨਹੀਂ ਜਿੱਦਾਂ।
ਜਿਸ ਤੋਂ ਬਾਅਦ Jeeti Kooner ਨੇ ਕਾਲਜ ਦੀ ਪੜ੍ਹਾਈ ਛੱਡ ਭਲਵਾਨੀ ਕਰਨ ਦਾ ਫੈਸਲਾ ਕੀਤਾ। Jeeti Kooner ਦੀ ਸ਼ੁਰੂਆਤ ਰੈਸਲਿੰਗ ਜਾਣੀ ਭਲਵਾਨੀ ਤੋਂ ਹੀ ਹੋਈ ਅਤੇ ਉਹ ਅਕਸਰ ਕਬੱਡੀ ਮੈਚ ਦੌਰਾਨ ਜੋ ਕੁਸ਼ਤੀਆਂ ਕਰਾਈਆਂ ਜਾਂਦੀਆਂ ਉਹਨਾਂ ਵਿੱਚ ਹਿੱਸਾ ਲੈਂਦਾ।
ਭਾਈ ਜਿੱਦਾਂ ਪਚਾਨਵੇਂ, ਛਿਆਨਵੇਂ ਵਿੱਚ ਜਿੱਥੇ ਵੀ ਕਬੱਡੀ ਦੇ ਮੈਚ ਹੁੰਦੇ ਸੀ, ਉੱਥੇ ਜਿੱਦਾਂ ਸੈਮੀ ਫਾਈਨਲ, ਫਾਈਨਲ ਤੋਂ ਪਹਿਲਾਂ ਪਹਿਲਾਂ ਰੈਸਲਿੰਗ ਦਾ ਮੈਚ ਕਰਾਉਂਦੇ ਹੁੰਦੇ ਸੀ, ਤੇ ਅਸੀਂ ਉੱਥੇ ਰੈਸਲਿੰਗ ਕਰਨ ਜਾਂਦੇ ਹੁੰਦੇ ਸੀ ਕਬੱਡੀ ਟੂਰਨਾਮੈਂਟ 'ਚ।
Jeeti Kooner ਨੇ ਪਹਿਲ ਤਾਂ ਹਮੇਸ਼ਾ ਭਲਵਾਨੀ ਨੂੰ ਹੀ ਦਿੱਤੀ, ਪਰ ਉਸ ਦੀ ਕਿਸਮਤ ਵਿੱਚ ਕਬੱਡੀ ਲਿਖੀ ਹੋਈ ਸੀ। ਉੱਨੀ ਸੌ ਸਤਾਨਵੇਂ ਨੂੰ ਜਦ ਉਹ ਆਪਣੇ ਪਿਤਾ ਨਾਲ ਇੱਕ ਕਬੱਡੀ ਮੈਚ ਵਿੱਚ ਗਿਆ ਤਾਂ ਉੱਥੇ Jeeti Kooner ਦੇ ਪਿਤਾ ਦਾ ਇੱਕ ਖਾਸ ਮਿੱਤਰ ਆਪਣੀ ਟੀਮ ਲੈ ਟੂਰਨਾਮੈਂਟ ਖੇਡਣ ਆਇਆ ਹੋਇਆ ਸੀ, ਪਰ ਉਸਦੇ ਕੁਝ ਖਿਡਾਰੀਆਂ ਦੇ ਸੱਟਾਂ ਲੱਗੀਆਂ ਹੋਣ ਕਰਕੇ ਉਸ ਨੂੰ ਇੱਕ ਖਿਡਾਰੀ ਦੀ ਲੋੜ ਪੈ ਗਈ, ਜਿੱਥੇ ਉਸ ਦੀ ਨਜ਼ਰ Jeeti Kooner ਤੇ ਪਈ।
ਸਤਾਨਵੇਂ ਦੀ ਗੱਲ ਆ, ਤੇ ਉਹਨਾਂ ਦੇ ਸਟਾਪਰਾਂ ਦੇ ਦੋ ਤਿੰਨ ਸਟਾਪਰਾਂ ਦੇ ਸੱਟਾਂ ਲੱਗੀਆਂ ਸੀ, ਤੇ ਉਹ ਮੇਰੇ ਡੈਡੀ ਦਾ ਜਿੱਦਾਂ ਉਹਨੇ ਕਾਫੀ ਫਰੈਂਡਸ਼ਿਪ ਸੀ ਕਈਆਂ ਸਾਲਾਂ ਤੋਂ, ਉਹ ਕਹਿੰਦਾ ਮੈਨੂੰ ਮੁੰਡਾ ਦੇਈਂ ਮਾੜਾ ਜਿਹਾ, ਮੈਂ ਸਟਾਪ ਲਾਈਨ ਪੂਰੀ ਕਰਨੀ ਹੈ ਜਿੱਦਾਂ। ਤੇ ਮੈਂ ਤਾਂ ਐਲਤੀ ਜਿਹਾ ਸੀਗਾ, ਮੈਨੂੰ ਵਧੀਆ ਬਹੁਤ ਲੱਗਾ ਜਿੱਦਾਂ, ਮੈਂ ਕਿਹਾ ਠੀਕ ਹੈ ਠੀਕ ਹੈ, ਮੈਂ ਟੱਪ ਕੇ ਅੰਦਰ ਜਿੱਦਾਂ ਗਰਾਊਂਡ 'ਚ ਵੜ ਗਿਆ ਵੜ ਗਿਆ।
ਜੀ।
ਅਤੇ ਇਸੇ ਤਰ੍ਹਾਂ ਅਣਜਾਣੇ ਵਿੱਚ ਹੀ Jeeti Kooner ਨੇ ਸਿਰਫ ਸਤਾਰਾਂ ਸਾਲ ਦੀ ਉਮਰ ਵਿੱਚ ਕਬੱਡੀ ਦਾ ਸਭ ਤੋਂ ਮਹਿੰਗਾ ਪਲੇਅਰ ਬਣਨ ਦੀ ਸ਼ੁਰੂਆਤ ਕਰ ਦਿੱਤੀ। ਉਸ ਮੈਚ ਵਿੱਚ Jeeti Kooner ਨੇ ਸਾਰੇ ਦਾਅ ਪੇਚ ਭਲਵਾਨੀ ਵਾਲੇ ਹੀ ਵਰਤੇ, ਕਿਉਂਕਿ ਉਸ ਨੂੰ ਕਬੱਡੀ ਦੀ ਕੋਈ ਟ੍ਰੇਨਿੰਗ ਨਹੀਂ ਸੀ। ਇਸ ਦੇ ਬਾਵਜੂਦ ਵੀ ਉਹ ਬਹੁਤ ਵਧੀਆ ਖੇਡਿਆ, ਜਿਸ ਤੋਂ ਬਾਅਦ Jeeti Kooner ਨੂੰ ਉਹਨਾਂ ਨੇ ਪੱਕਾ ਹੀ ਆਪਣੇ ਨਾਲ ਰੱਖ ਲਿਆ। ਉਸ ਮੈਚ ਦੌਰਾਨ ਉਸ ਨੂੰ ਬਹੁਤ ਹੱਲਾਸ਼ੇਰੀ ਮਿਲੀ।
ਤਾਂ ਮੈਂ ਕਦੀ ਖੇਡਿਆ ਵੀ ਨਹੀਂ ਸੀ ਉਦੋਂ ਪਹਿਲਾਂ, ਕੱਲੀ ਰੈਸਲਿੰਗ ਕੀਤੀ ਸੀ। ਤੇ ਉਦੋਂ ਬਾਅਦ ਫੇਰ ਭਾਜੀ ਅੰਕਲ ਕਹਿੰਦੇ ਪਏ ਹਾਂ ਬਈ ਤੂੰ ਹੁਣ ਸਾਡੇ ਵਾਲੇ ਖੇਡਣਾ ਨੈਕਸਟ ਸਾਲ। ਕੁਦਰਤੀ ਸੀ ਭਾਈ, ਸਾਡਾ ਪਹਿਲੋਂ ਟਾਰਗੇਟ ਰੈਸਲਿੰਗ ਸੀ ਜਦੋਂ, ਤੇ ਆਹ ਤਾਂ ਕੁਦਰਤੀ ਮੈਂ ਖੇਡਣ ਲੱਗ ਪਈ ਐਕਸੀਡੈਂਟਲੀ।
ਸਮਾਂ ਬੀਤਦਾ ਗਿਆ, Jeeti Kooner ਦਾ ਕਬੱਡੀ ਵਿੱਚ ਨਾਮ ਬਣਨ ਲੱਗਾ ਅਤੇ ਸਾਰੇ ਲੋਕ ਜੀਤੀ ਨੂੰ ਉਸਦੇ ਦਾਅ ਪੇਚਾਂ ਕਰਕੇ ਜਾਣਨ ਲੱਗੇ, ਕਿਉਂਕਿ Jeeti Kooner ਨੇ ਹਮੇਸ਼ਾ ਕਬੱਡੀ ਖੇਡਦਿਆਂ ਭਲਵਾਨੀ ਵਾਲੇ ਹੀ ਦਾਅ ਪੇਚ ਵਰਤੇ। Jeeti Kooner ਨੂੰ ਅਸਲ ਫੇਮ ਉਦੋਂ ਮਿਲੀ ਜਦ ਉਸਨੇ ਉੱਨੀ ਸੌ ਅਠਾਨਵੇਂ ਯਾਨੀ ਆਪਣੇ ਸ਼ੁਰੂਆਤੀ ਦਿਨਾਂ ਵਿੱਚ ਉਸ ਸਮੇਂ ਦੇ ਪ੍ਰਸਿੱਧ ਖਿਡਾਰੀ ਤੂਫਾਨ ਸਿੰਘ ਨੂੰ ਜੱਫਾ ਲਾਇਆ।
ਮੈਂ ਸੋਚਿਆ ਵੀ ਮੈਂ ਕਿਹਾ ਇਹ ਫੜਨਾ ਕਿੱਦਾਂ, ਡਰਾਉਣਾ ਜਿਹਾ, ਜਿੱਦਾਂ ਮਸਲ ਮੁਸਲ ਐਨ ਕੈ ਸਪੀਡ ਬਹੁਤ ਸੀ। ਤੇ ਉਹ ਆਇਆ ਜਿੱਦਾਂ ਉਹ ਮੈਨੂੰ ਦੇਖਿਆ ਹੋਣਾ ਵੀ ਇਹ ਤਾਂ ਦੇਸੀ ਜਿਹਾ ਲੱਗਦਾ, ਮੈਂ ਸੀਗਾ ਉਦੋਂ ਪਤਾ ਲਾਇਆ ਇਦਾਂ, ਮੈਂ ਲੱਤ ਨਹੀਂ ਪਿਆ, ਉਹ ਜਿੱਦਾਂ ਪੰਪ ਜਿਹਾ ਮਾਰ ਕੇ ਨਿਕਲ ਗਿਆ। ਤੇ ਬਾਅਦ 'ਚ ਮੈਂ ਸੋਚਿਆ, ਮੈਂ ਕਿਹਾ ਉਹ ਲੱਤਾਂ ਫੜਾਉਂਦਾ, ਬਟ ਉਹ ਫੇਰ ਆਇਆ ਭਾਈ, ਮੈਂ ਫੇਰ ਕੁਦਰਤੀ ਲੰਮੇ ਪੈ ਬ- ਲੱਤਾਂ ਫੜੀਆਂ, ਮੈਂ ਉਦਾਂ ਕੈਂਚੀ ਹੀ ਪਾ ਲਈ। ਕੈਂਚੀ ਮੈਂ ਕਦੀ ਮਾਰਨੀ ਲਾਈਫ 'ਚ, ਉਹ ਤੇ ਜੇ ਕੈਂਚੀ ਟਾਈਟ ਜਿਹੀ ਕਰ ਲਈ, ਉੱਥੇ ਹੁਣ ਸਾਹ ਛੱਡਦਾ ਭਾਈ, ਤੇ ਬਹੁਤ ਨੋਟਾਂ ਦਾ ਪ- ਪ- ਮੀਂਹ ਵਰ ਗਿਆ, ਮੈਨੂੰ ਲੋਕਾਂ ਨੇ ਚੱਕਣ ਲੱਗ ਪਿਆ ਭਾਈ, ਮੈਂ ਬਲੀਵ ਨਾ ਕਰਾਂ ਪਿਆ ਹਾਂ ਵੀ ਤੂਫਾਨ ਵੀ ਫੜ ਲਿਆ ਤੇ।
ਵਾਹ ਜੀ ਵਾਹ।
ਆਪਣੇ ਕੈਰੀਅਰ ਦੇ ਸ਼ੁਰੂਆਤੀ ਦਿਨਾਂ ਵਿੱਚ ਹੀ Jeeti Kooner ਨੇ ਇੰਗਲੈਂਡ ਵਿੱਚ ਕਾਫੀ ਨਾਮ ਕਮਾ ਲਿਆ। ਨਾਲ-ਨਾਲ ਉਸਨੇ ਆਪਣਾ ਭਲਵਾਨੀ ਵਾਲਾ ਦੌਰ ਵੀ ਜਾਰੀ ਰੱਖਿਆ। ਉਹ ਆਪਣੇ ਪਿਤਾ ਦੇ ਬਹੁਤ ਨੇੜੇ ਸੀ ਅਤੇ Jeeti Kooner ਦਾ ਅਜਿਹਾ ਕੋਈ ਵੀ ਮੈਚ ਨਾ ਹੁੰਦਾ ਜਿੱਥੇ ਉਸਦੇ ਪਿਤਾ ਮੌਜੂਦ ਨਾ ਹੁੰਦੇ। ਉਹ ਉਸ ਨੂੰ ਹਰ ਵੇਲੇ ਮੋਟੀਵੇਟ ਕਰਦੇ ਕਿ ਜੇ ਤੂੰ ਦੂਜਿਆਂ ਨਾਲੋਂ ਕੁਝ ਵੱਖਰਾ ਕਰਨਾ ਤਾਂ ਤੈਨੂੰ ਖੇਡ ਮੈਦਾਨ ਵਿੱਚ ਖੇਡਣਾ ਵੀ ਉਸੇ ਤਰ੍ਹਾਂ ਪਵੇਗਾ, ਜਿਸ ਕਾਰਨ Jeeti Kooner ਦੇ ਪਿਤਾ ਉਸ ਨੂੰ ਟਾਰਗੇਟ ਦਿੰਦੇ ਹਰ ਮੈਚ ਵਿੱਚ ਦਸ ਦਸ ਜੱਫੇ ਲਾਉਣ ਦਾ। ਆਪਣੇ ਇਸੇ ਜਜ਼ਬੇ ਨਾਲ ਜੀਤੀ ਅੱਗੇ ਵਧਦਾ ਰਿਹਾ ਅਤੇ ਉਸ ਦਾ ਨਾਮ ਵਰਲਡ ਦੇ ਟੌਪ ਕਬੱਡੀ ਪਲੇਅਰਾਂ ਵਿੱਚ ਆਉਣ ਲੱਗਾ, ਜਿਸ ਦੌਰਾਨ Jeeti Kooner ਨੇ ਟੋਰਾਂਟੋ ਕਬੱਡੀ ਵਰਲਡ ਕੱਪ ਵਿੱਚ ਛੇ ਵਾਰ ਹਿੱਸਾ ਲਿਆ, ਜਿਨ੍ਹਾਂ ਵਿੱਚੋਂ ਉਸ ਨੂੰ ਤਿੰਨ ਸੀਜ਼ਨਾਂ ਦੌਰਾਨ ਬੈਸਟ ਜਾਫੀ ਦਾ ਅਵਾਰਡ ਮਿਲਿਆ। ਇਸ ਤੋਂ ਇਲਾਵਾ Jeeti Kooner ਨੇ ਹੋਰ ਕਈ ਖਿਤਾਬ ਜਿੱਤੇ, ਜਿਨ੍ਹਾਂ ਦੌਰਾਨ ਜੀਤੀ ਤਿੰਨ ਵਾਰ ਕਬੱਡੀ ਵਰਲਡ ਚੈਂਪੀਅਨ ਬਣਿਆ, ਇੱਕ ਵਾਰ ਕਬੱਡੀ ਵਰਲਡ ਲੀਗ ਚੈਂਪੀਅਨ ਅਤੇ ਚਾਰ ਵਾਰ ਯੂਕੇ ਦਾ ਬੈਸਟ ਜਾਫੀ ਰਿਹਾ। ਕੁਝ ਸਮੇਂ ਵਿੱਚ ਹੀ Jeeti Kooner ਦੀ ਗਿਣਤੀ ਕਬੱਡੀ ਦੇ ਹਾਈਐਸਟ ਪੇਡ ਪਲੇਅਰਾਂ ਵਿੱਚ ਹੋਣ ਲੱਗੀ। ਦੋ ਹਜ਼ਾਰ ਪੰਜ ਅਤੇ ਛੇ ਦੌਰਾਨ ਉਸ ਦਾ ਇੱਕ ਇੱਕ ਸੀਜ਼ਨ ਪੱਚੀ ਪੱਚੀ ਹਜ਼ਾਰ ਪਾਉਂਡ ਦਾ ਹੁੰਦਾ ਸੀ।
ਸਾਲ ਦੋ ਹਜ਼ਾਰ ਪੰਜ ਵਿੱਚ ਮੇਰੀ ਪਹਿਲੋਂ ਬਾਈ ਹਜ਼ਾਰ ਪਾਉਂਡ 'ਚ ਗੱਲ ਹੋਈ ਸੀ, ਤੇ ਉਦੋਂ ਦੋ ਹਜ਼ਾਰ ਛੇ 'ਚ ਜਦੋਂ ਮੈਂ ਫੇਰ ਉਹਨਾਂ ਨਾਲ ਖੇਡਿਆ ਤੇ ਚੌਵੀ 'ਚ ਹੋਈ ਸੀ। ਕੈਨੇਡਾ ਅਮਰੀਕਾ ਜਿਹੜਾ ਹਰੇਕ ਮੈਚ ਹੁੰਦਾ ਸੀ ਤੇ ਢਾਈ ਹਜ਼ਾਰ ਪਾਉਂਡ ਜਿੱਦਾਂ ਮੇਰਾ ਵੀਕਐਂਡ ਦਾ ਹੁੰਦਾ ਸੀ ਇੱਕ ਮੈਚ ਦਾ, ਉੱਪਰ ਦੀ ਦੋ ਟਿਕਟਾਂ ਮੇਰੀ ਤਾਂ ਡੈਡੀ ਦੀ ਕਰਕੇ, ਮੈਂ ਹਰੇਕ ਵਾਰ ਕਹਿੰਦੇ ਵੀ ਡੈਡੀ ਨੇ ਨਾਲ ਜਾਣਾ ਜਿੱਦਾਂ ਮਰਜ਼ੀ।
ਇਹ ਦੋ ਹਜ਼ਾਰ ਪੰਜ ਅਤੇ ਛੇ ਦੀ ਗੱਲ ਹੋ ਰਹੀ। ਜੇਕਰ ਤੁਸੀਂ ਇਨਫਲੇਸ਼ਨ ਸਮਝਦੇ ਹੋ ਤਾਂ ਦੋ ਹਜ਼ਾਰ ਪੰਜ ਦਾ ਪੱਚੀ ਹਜ਼ਾਰ ਪਾਉਂਡ ਅੱਜ ਬਤਾਲੀ ਹਜ਼ਾਰ ਪਾਉਂਡ ਬਣਦਾ ਹੈ। ਜਾਣੀ Jeeti Kooner ਨੂੰ ਛਿਆਲੀ ਲੱਖ ਰੁਪਈਆ ਮਿਲਦਾ ਸੀ ਸਿਰਫ ਇੱਕ ਸੀਜ਼ਨ ਖੇਡਣ ਦਾ। ਇੰਨਾ ਹੀ ਨਹੀਂ, ਅੰਗਰੇਜ਼ ਅਲੀ ਨੇ ਆਪਣੇ ਦੋ ਹਜ਼ਾਰ ਅੱਠ ਵਿੱਚ ਰਿਲੀਜ਼ ਹੋਏ ਗੀਤ ਖੇਡ ਕਬੱਡੀ ਵਿੱਚ Jeeti Kooner ਦਾ ਜ਼ਿਕਰ ਵੀ ਕੀਤਾ। ਹੁਣ ਤੁਸੀਂ ਆਪੇ ਸੋਚ ਸਕਦੇ ਹੋਵੋਗੇ ਕਿ Jeeti Kooner ਉਸ ਸਮੇਂ ਕਿਉਂ ਚੋਟੀ ਦੇ ਖਿਡਾਰੀਆਂ ਵਿੱਚ ਆਉਂਦਾ ਹੋਊ। Jeeti Kooner ਕਬੱਡੀ ਦੇ ਨਾਲ-ਨਾਲ ਭਲਵਾਨੀ ਵੀ ਕਰਦਾ ਅਤੇ ਉਹ ਆਪਣੇ ਪਿਤਾ ਦੇ ਕਹਿਣ ਤੇ ਪੰਜਾਬ ਵਿੱਚ ਭਲਵਾਨੀ ਕਰਨ ਆਉਂਦਾ ਰਹਿੰਦਾ। ਮੰਨਣਹਾਨਾ ਅਤੇ ਹਕੀਮਪੁਰ ਵਰਗੇ ਪਿੰਡਾਂ ਵਿੱਚ ਉਹ ਅਕਸਰ ਇੰਗਲੈਂਡ ਤੋਂ ਖਾਸ ਭਲਵਾਨੀ ਕਰਨ ਆਉਂਦਾ। ਆਪਣੇ ਕਬੱਡੀ ਸਫ਼ਰ ਦੌਰਾਨ Jeeti Kooner ਨੇ ਕਈ ਚੋਟੀ ਦੇ ਖਿਡਾਰੀਆਂ ਨਾਲ ਵੀ ਗਰਾਊਂਡ ਸਾਂਝੀ ਕੀਤੀ, ਜਿਵੇਂ ਨੰਗਲ ਅੰਬੀਆਂ, ਮੰਗਾ ਮਿੱਠਾਪੁਰੀਆ, ਤੂਫਾਨ ਸਿੰਘ, ਗੁਰਜੀਤ ਤੂਤ ਅਤੇ ਹੋਰ ਕਈ। Jeeti Kooner ਦਾ ਇਹ ਸਫ਼ਰ ਇੱਦਾਂ ਹੀ ਚੱਲਦਾ ਗਿਆ। ਖੇਡਦੇ ਖੇਡਦੇ Jeeti Kooner ਦੇ ਕਈ ਸੱਟਾਂ ਵੱਜੀਆਂ, ਚਾਰ ਵਾਰ ਮੋਢਿਆਂ ਦਾ ਆਪਰੇਸ਼ਨ ਵੀ ਹੋਇਆ। Jeeti Kooner ਨੂੰ ਕੋਈ ਸੱਟ ਨਾ ਰੋਕ ਸਕੀ, ਪਰ ਦੋ ਹਜ਼ਾਰ ਪੰਦਰਾਂ ਵਿੱਚ ਉਸ ਦੇ ਇੱਕ ਅਜਿਹੀ ਸੱਟ ਵੱਜੀ ਜਿਸ ਕਾਰਨ ਉਸਨੇ ਕਬੱਡੀ ਤੋਂ ਸਦਾ ਲਈ ਮੁੱਖ ਮੋੜ ਲਿਆ। ਉਹ ਵਿਅਕਤੀ ਜੋ Jeeti Kooner ਦੇ ਹਰੇਕ ਮੈਚ ਵਿੱਚ ਉਸ ਨਾਲ ਹੁੰਦੇ, ਉਸ ਨੂੰ ਦਸ ਦਸ ਜੱਫੇ ਲਾਉਣ ਦਾ ਟਾਰਗੇਟ ਦੇ ਮੋਟੀਵੇਟ ਕਰਦੇ, ਉਸਦੇ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ। ਇਹ ਕਦੇ ਨਾ ਪੂਰਾ ਹੋਣ ਵਾਲੇ ਘਾਟੇ ਨੇ Jeeti Kooner ਦਾ ਮਨ ਅੰਦਰੋਂ ਤੋੜ ਕੇ ਰੱਖ ਦਿੱਤਾ ਅਤੇ ਉਸਨੇ ਕਬੱਡੀ ਨੂੰ ਹਮੇਸ਼ਾ ਲਈ ਛੱਡ ਦਿੱਤਾ।
ਉਸ ਤੋਂ ਬਾਅਦ ਭਾਈ ਮੇਰੇ ਉਹ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਪੰਦਰਾਂ ਚ, ਤੇ ਮੇਰਾ ਮੂਡ ਜਿਹਾ ਟੁੱਟ ਗਿਆ ਸੀ ਜਿੱਦਾਂ।
ਹੂੰ ਹੂੰ
ਉਹ ਹਰੇਕ ਟੂਰਨਾਮੈਂਟ ਜਾਂਦਾ ਹੁੰਦਾ ਸੀ ਦੇਖਣ ਦਾ, ਤੇ ਉਸ ਤੋਂ ਬਾਅਦ ਮੇਰਾ ਮੂਡ ਜਿਹਾ ਨਹੀਂ ਬਣਿਆ ਭਾਈ।
ਹੂੰ ਜੀ ਜੀ।
ਅੱਜ Jeeti Kooner ਆਪਣੇ ਪਰਿਵਾਰ ਨਾਲ ਇੰਗਲੈਂਡ ਵਿੱਚ ਰਹਿ ਰਿਹਾ ਅਤੇ ਆਪਣੇ ਵੱਡੇ ਭਰਾ ਨਾਲ ਮਿਲ ਇੱਕ ਕੰਕਰੀਟ ਬਿਜ਼ਨਸ ਦਾ ਕੰਮ ਕਰਦਾ ਅਤੇ ਨਾਲ-ਨਾਲ ਉਹ ਵੁਲਵਰਹੈਂਪਟਨ ਦੇ ਵੈਡਨਸਫੀਲਡ ਪਿੰਡ ਵਿੱਚ ਇੱਕ ਰੈਸਲਿੰਗ ਅਕੈਡਮੀ ਚਲਾ ਰਹੇ, ਜਿੱਥੇ ਉਹ ਬੱਚਿਆਂ ਨੂੰ ਰੈਸਲਿੰਗ ਅਤੇ ਕਬੱਡੀ ਦੀ ਟ੍ਰੇਨਿੰਗ ਦਿੰਦੇ। ਅਤੇ Jeeti Kooner ਦਾ ਹੁਣ ਇੱਕੋ ਇੱਕ ਸੁਪਨਾ ਹੈ ਕਿ ਉਹ ਆਪਣੇ ਮੁੰਡੇ ਨੂੰ ਇੱਕ ਵਧੀਆ ਰੈਸਲਰ ਬਣਾਉਣ। ਵੀਡੀਓ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਮੇਰਾ ਹੌਸਲਾ ਵਧਾਉਣ ਲਈ ਅਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ Just Malhar YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।